ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਵੀਡੀਓ 'ਚ ਅਸੀਂ ਗੱਲ ਕਰਾਂਗੇ ਬਲੱਡ ਪ੍ਰੈਸ਼ਰ ਦੀ। ਬਲੱਡ ਪ੍ਰੈਸ਼ਰ ਨੂੰ ਕਿਸ ਤਰ੍ਹਾਂ ਠੀਕ ਕਰਨਾ, ਇਹਦੇ ਬਾਰੇ ਹਰ ਰੋਜ਼ ਗੱਲ ਹੁੰਦੀ ਹੈ ਤੇ ਅਸੀਂ ਵੀ ਕਰਾਂਗੇ ਥੋੜ੍ਹੀ ਬਹੁਤੀ, ਲੇਕਿਨ ਸਭ ਤੋਂ ਜ਼ਰੂਰੀ ਹੈ ਕਿ ਬਲੱਡ ਪ੍ਰੈਸ਼ਰ ਹੋਵੇ ਹੀ ਨਾ। ਤੇ ਬਲੱਡ ਪ੍ਰੈਸ਼ਰ ਜੇ ਆਪਾਂ ਨੂੰ ਕੀ ਕਰੀਏ, ਕਿੱਦਾਂ ਅਸੀਂ ਉਸ ਦੇ ਕੀ ਪਰਹੇਜ਼ ਕਰੀਏ, ਕੀ ਕੀ ਚੀਜ਼ਾਂ ਸਾਨੂੰ ਜ਼ਰੂਰੀ ਨੇ ਜਿਹਦੇ ਕਰਕੇ ਸਾਨੂੰ ਬਲੱਡ ਪ੍ਰੈਸ਼ਰ ਤੋਂ ਬਚਾਇਆ ਜਾ ਸਕਦਾ ਆਪਣੇ ਸਰੀਰ ਨੂੰ, ਅਸੀਂ ਇਹਦੇ ਬਾਰੇ ਗੱਲ ਕਰਾਂਗੇ। ਬਲੱਡ ਪ੍ਰੈਸ਼ਰ ਕਿਹੜੀ ਬਿਮਾਰੀ ਹੁੰਦੀ ਹੈ, ਬਲੱਡ ਵੈਸਲ ਡਿਜ਼ੀਜ਼ ਕਿਹੜੀ ਬਿਮਾਰੀ ਹੁੰਦੀ ਹੈ, ਕੀ ਕੀ ਇਹਦੇ ਨਾਲ ਹੁੰਦਾ ਹੈ, ਬਲੱਡ ਪ੍ਰੈਸ਼ਰ ਉੱਪਰਲਾ ਬਲੱਡ ਪ੍ਰੈਸ਼ਰ ਕੀ ਹੁੰਦਾ ਹੈ, ਨੀਚਲਾ ਬਲੱਡ ਪ੍ਰੈਸ਼ਰ ਕੀ ਹੁੰਦਾ, ਇਹਨਾਂ ਦੇ ਵਿੱਚ ਆਪਸ 'ਚ ਕਿੰਨਾ ਗੈਪ ਹੋਣਾ ਚਾਹੀਦਾ, ਜੇ ਗੈਪ ਵੱਧ ਘੱਟ ਜਾਵੇ ਤਾਂ ਉਹਦਾ ਕੀ ਅਸਰ ਹੁੰਦਾ, ਇਹ ਸਾਰੀਆਂ ਚੀਜ਼ਾਂ ਤੇ ਗੱਲ ਕਰਾਂਗੇ। ਤੇ ਨਾਲੇ ਸਭ ਤੋਂ ਜ਼ਰੂਰੀ ਗੱਲ ਕਰਾਂਗੇ ਵੀ ਕੀ ਅਜਿਹਾ ਕਰੀਏ ਕਿ ਸਾਨੂੰ ਬੀਪੀ ਜਿਹੜਾ ਸਾਡੇ ਨਾ ਵਧੇ ਤੇ ਨਾ ਘਟੇ। ਰਵਿੰਦਰ ਜੀ, ਤੁਹਾਡਾ NEWS ASIA PUNJABI ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ।
ਜੀ
ਰਵਿੰਦਰ ਜੀ, ਬੀਪੀ ਕਹਿੰਦੇ ਬੜੀ ਗੰਦੀ ਬਿਮਾਰੀ ਹੈ, ਜਿਹਨੂੰ ਹੁੰਦੀ ਹੈ ਉਸੇ ਨੂੰ ਪਤਾ ਹੈ।
ਜੀ
ਬੀਪੀ ਵੱਧ ਜਾਣਾ ਜਾਂ ਬੀਪੀ ਘਟ ਜਾਣਾ। ਸਭ ਤੋਂ ਪਹਿਲਾਂ ਬਲੱਡ ਪ੍ਰੈਸ਼ਰ ਥੋੜਾ ਜਿਹਾ ਇਹਨੂੰ ਖੁਲਾਸਾ ਕਰੋ।
ਕੁਲਵੰਤ ਜੀ, ਬਹੁਤ ਸਿੰਪਲ ਜੀ ਗੱਲ ਹੈ। ਆਪਣੇ ਸਿਸਟਮ 'ਚ ਇੱਕ ਨਾੜੀਆਂ ਦਾ ਸਿਸਟਮ ਹੈ, ਇੱਕ ਨਾਲੀਆਂ ਨੇ, ਹਾਰਟ ਉਹਦਾ ਪੰਪ ਹੈ।
ਹੂੰ ਹੂੰ
ਹਾਰਟ ਧੜਕਦਾ, ਐਕਸਪੈਂਡ ਹੁੰਦਾ ਤੇ ਕੰਟਰੈਕਟ ਹੁੰਦਾ, ਤਾਂ ਹੀ ਦੋ ਬੀਪੀ ਨੇ, ਉੱਪਰਲਾ ਤੇ ਥੱਲਾ, ਧੜਕਣ ਤੇ ਕੰਟਰੈਕਸ਼ਨ।
ਹੂੰ
ਇਹ ਦੋਨਾਂ ਦਾ ਇੱਕ ਰੇਸ਼ੀਓ ਹੈ। ਹਾਰਟ ਇੱਕ ਮਸਲ ਹੈ, ਉਹਦਾ ਕੰਮ ਹੈ ਬਲੱਡ ਨੂੰ ਸਾਰੇ ਕਿਤੇ ਭੇਜ ਕੇ ਫਿਰ ਉਸ ਦਾ ਬਲੱਡ ਵਾਪਸ ਆ ਕੇ ਸਾਫ਼ ਹੋ ਕੇ ਦੁਬਾਰਾ, ਉਹ ਪੂਰਾ ਦਾ ਫੰਕਸ਼ਨ ਹੈ।
ਹੂੰ ਹੂੰ
ਉਹ ਬਲੱਡ ਦਾ ਮੇਨ ਪੰਪ ਹੈ ਹਾਰਟ।
ਜੀ
ਉਹ ਨਾੜੀਆਂ ਪਤਲੀਆਂ ਹੋ ਜਾਣ, ਮੋਟੀਆਂ ਹੋ ਜਾਣ, ਸੋਲਿਡ ਹੋ ਜਾਣ, ਢਿੱਲੀਆਂ ਹੋ ਜਾਣ, ਹਾਰਟ ਮਾੜਾ ਹੋ ਜੇ, ਚੰਗਾ ਹੋ ਜੇ, ਇਹ ਸਾਰੀਆਂ ਚੀਜ਼ਾਂ ਦਾ ਤੁਹਾਡੇ ਬਲੱਡ ਦੇ ਪ੍ਰੈਸ਼ਰ ਤੇ ਪ੍ਰੈਸ਼ਰ ਦੇਖੋ, ਕਿਉਂਕਿ ਇੱਕ ਪੰਪ ਪ੍ਰੈਸ਼ਰ ਬਣਾ ਰਿਹਾ, ਧੜਕਦਾ, ਉਹ ਪ੍ਰੈਸ਼ਰ ਬਣਾ ਰਿਹਾ, ਤਾਂ ਉਹ ਹੈ ਬਲੱਡ ਪ੍ਰੈਸ਼ਰ।
ਹੂੰ ਹੂੰ ਹੂੰ
ਇਹਨੂੰ ਅਗਰ ਹਾਈ ਹੈ, ਇਹਨੂੰ ਹਾਈਪਰਟੈਂਸ਼ਨ ਕਹਿ ਦਿੰਦੇ ਆ।
ਹੂੰ
ਮਗਰ ਜੇ ਤੁਸੀਂ ਬਿਲਕੁਲ ਤੋੜ ਕੇ ਗੱਲ ਨੂੰ, ਜਿਵੇਂ ਕਹਿੰਦੇ ਆਪਾਂ ਇਹ ਲਾਸਟ ਪੁਆਇੰਟ ਤੇ ਲੈ ਆਈਏ, ਹਾਰਟ ਨੇ ਇੱਕ ਪਾਣੀ ਦੇ ਵਰਗਾ ਫਲੂਇਡ ਹੈ ਜਿਹਨੂੰ ਬਲੱਡ ਕਹਿੰਦੇ ਆ, ਉਹਨੂੰ ਸਾਰੇ ਸਰੀਰ 'ਚ ਭੇਜਣਾ।
ਹੂੰ ਹੂੰ ਹੂੰ
ਉਹ ਭੇਜਣ ਦਾ ਫੰਕਸ਼ਨ ਕੀ ਹੈ?
ਹੂੰ
ਆਕਸੀਜਨ, ਨਿਊਟ੍ਰੀਐਂਟਸ ਬਹੁਤ ਕੁਝ ਭੇਜ ਕੇ ਇੰਪਿਉਰਿਟੀਜ਼ ਵਾਪਸ ਲਿਆ ਕੇ ਸਾਫ਼ ਕਰਾ ਕੇ ਦੁਬਾਰਾ ਭੇਜਣ ਦਾ ਮੇਨ ਜਾਂ ਮੋਟਾ ਮੋਟਾ ਕੰਮ ਹੈ।
ਹੂੰ
ਮਗਰ ਉਹ ਇੰਨਾ ਕੰਪਲਿਕੇਟ ਹੋ ਜਾਂਦਾ, ਹੁਣ ਇਹਨੂੰ ਹਾਈਪਰਟੈਂਸ਼ਨ, ਜਿਹਨੂੰ ਬਲੱਡ ਪ੍ਰੈਸ਼ਰ ਹਾਈ ਹੋ ਗਿਆ ਕਹਿ ਦਿੰਦੇ। ਅਗਰ ਹਾਰਟ ਵੀਕ ਹੋ ਜੇ ਤਾਂ ਬਲੱਡ ਪ੍ਰੈਸ਼ਰ ਲੋ ਵੀ ਹੋ ਸਕਦਾ, ਧੜਕਣ ਵੱਧ ਜੇ, ਬੀਪੀ ਵੱਧ ਜਾਂਦਾ ਤਾਂ ਬਹੁਤ ਟੈਨਸ਼ਨ ਆਉਂਦੀ।
ਹੂੰ
ਤਾਂ ਹੀ ਲੋਕਾਂ ਨੂੰ ਕਹਿੰਦਾ ਬਲੱਡ ਵੱਧ ਗਿਆ। ਪੰਜਾਬੀ ਦੇਸੀ ਬੰਦਾ ਤਾਂ ਕਹਿੰਦਾ ਮੇਰਾ ਬਲੱਡ ਵੱਧ ਗਿਆ, ਮੂੰਹ ਲਾਲ ਹੋ ਜਾਂਦਾ।
ਹੂੰ
ਉਹ ਹੁੰਦਾ ਬੀਪੀ ਵਧਿਆ ਹੁੰਦਾ, ਕੋਈ ਬਲੱਡ ਨਹੀਂ ਵਧਿਆ ਹੁੰਦਾ। ਮਗਰ ਹਾਂਜੀ,
ਅੱਛਾ, ਮੈਂ ਤੁਹਾਨੂੰ ਇੱਥੇ ਰੋਕਾਂਗਾ। ਇਹਦੇ ਵਿੱਚ ਮੈਂ ਕੁਝ ਚੀਜ਼ਾਂ ਬੋਲਾਂਗਾ, ਤੁਸੀਂ ਮਤਲਬ ਆਮ ਨਾ ਜਿਹੜੀ ਆਮ ਜਿਹੜੇ ਪਬਲਿਕ ਸਵਾਲ ਕਰਦੀ ਮੇਰੇ ਦਿਮਾਗ 'ਚ ਉਹ ਆ ਰਹੇ ਨੇ, ਕਿਉਂ ਨਾ ਆਪਾਂ ਥੋੜੇ ਜਿਹਾ ਡਿਫਰੈਂਟ ਤਰੀਕੇ ਨਾਲ ਕਰੀਏ।
ਪੁੱਛੋ ਪੁੱਛੋ ਜੀ।
ਨਮਕ ਕਹਿੰਦੇ ਨੇ ਜੀ, ਨਮਕ ਜੇ ਵੱਧ ਖਾ ਲਓ ਤਾਂ ਨਮਕ ਦੇ ਨਾਲ ਜਿਹੜਾ ਇਹਦਾ ਕਾਫੀ ਜ਼ਿਆਦਾ ਰੋਲ ਮੰਨਿਆ ਜਾਂਦਾ ਵੀ ਨਮਕ ਜਿਹੜਾ ਬੀਪੀ ਵਧਾਉਂਦਾ ਹੈਗਾ।
ਜੀ।
ਭੋਜਨ ਕਿੱਦਾਂ ਦਾ ਹੋਣਾ ਚਾਹੀਦਾ ਜਿਹੜਾ ਕਿ ਸਾਡੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰੇ?
ਜੀ।
ਪੋਟਾਸ਼ੀਅਮ ਦਾ ਬਲੱਡ ਪ੍ਰੈਸ਼ਰ ਦੇ ਨਾਲ ਕੀ ਸੰਬੰਧ ਹੈ, ਇਹ ਵੀ ਥੋੜ੍ਹਾ ਜਿਹਾ ਖੁਲਾਸਾ ਕਰੋ।
ਚਲੋ
ਜੇ ਸ਼ਰਾਬ ਤੇ ਸਿਗਰਟ ਵਗੈਰਾ ਪੀਂਦਾ ਬੰਦਾ, ਇਹਦੇ ਨਾਲ ਕੀ ਸੰਬੰਧ ਹੈ? ਤਣਾਅ ਜੇ ਬੰਦੇ ਨੂੰ ਹੁੰਦਾ ਤਾਂ ਇਹਦੇ ਨਾਲ ਕੀ ਸੰਬੰਧ ਹੈ? ਬਲੱਡ ਪ੍ਰੈਸ਼ਰ ਦੀ ਜਾਂਚ ਕਰਦੇ ਰਹਿਣਾ ਚਾਹੀਦਾ ਜਾਂ ਨਹੀਂ ਕਰਦੇ ਰਹਿਣਾ, ਕਿਉਂਕਿ ਇਹ ਵੀ ਤਣਾਅ ਦਿੰਦੀ ਹੈ ਇਹ ਵੀ ਚੀਜ਼ ਇਹਦੇ ਨਾਲ। ਤੇ ਮਨ ਨੂੰ ਸ਼ਾਂਤ ਅਸ਼ਾਂਤ ਜਿਹੜਾ ਮਨ ਹੈ ਉਹਦੇ ਨਾਲ ਬਲੱਡ ਪ੍ਰੈਸ਼ਰ ਦਾ ਕੀ ਸੰਬੰਧ ਹੈ? ਤੇ exercise ਤੇ ਯੋਗਾ ਜਿਹੜਾ ਉਹ ਕਿੰਨੀ ਕੁ ਹੈਲਪ ਕਰ ਸਕਦਾ? ਇਹ ਸਾਰੇ ਸਵਾਲ ਜਿਹੜੇ ਨੇ ਮੇਰੇ ਤੁਹਾਡੇ ਸਾਹਮਣੇ ਨੇ।
ਗੁੱਡ ਆਈਡੀਆ, ਠੀਕ ਹੈ ਜੀ। ਪਹਿਲੀ ਚੀਜ਼ ਨਮਕ, ਕੱਲਾ ਸੋਡੀਅਮ ਜਿਹੜਾ ਕਿ ਇਸ ਵਕਤ ਕਿਸ ਚ ਮਿਲਦਾ, ਸੋਡੀਅਮ ਕਲੋਰਾਈਡ ਜਿਹੜਾ ਕਿ ਆਪਣਾ ਰਿਫਾਈਨਡ ਸੀ ਸਾਲਟ ਹੈ, ਉਸ ਚ ਕੱਲਾ ਸੋਡੀਅਮ ਹੈ।
ਹਾਂਜੀ ਜੀ।
ਕੱਲਾ ਸੋਡੀਅਮ ਖਾਂਦੇ ਹੀ ਤੁਹਾਡਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਸੱਚੀ ਸੱਚੀ ਗੱਲ ਹੈ, ਝੂਠੀ ਗੱਲ ਨਹੀਂ ਹੈ।
ਹੂੰ
ਕਿਉਂ?
ਹੂੰ
ਕਿਉਂਕਿ ਤੁਸੀਂ ਇੱਕ ਚੀਜ਼ ਪਾਤੀ, ਸੋਡੀਅਮ ਪਾਤਾ, ਪੋਟਾਸ਼ੀਅਮ ਘਟ ਜਾਣਾ। ਜਿੱਥੇ ਦੋਨੋਂ ਪਾਉਂਦੇ ਫਿਰ ਤਾਂ ਇਹ ਰਹਿੰਦਾ ਬੈਲੈਂਸ। ਜਿੱਥੇ ਕੱਲਾ ਸੋਡੀਅਮ ਪਾਤਾ ਤੇ ਪੋਟਾਸ਼ੀਅਮ ਨਹੀਂ ਪਾਇਆ, ਤਾਂ ਪਹਿਲਾ ਜਵਾਬ ਹੈ ਹਾਂਜੀ, ਜੇ ਤੁਸੀਂ ਰਿਫਾਈਨਡ ਸਾਲਟ ਕੱਲਾ ਖਾਂਦੇ ਹੋ ਤੁਹਾਡਾ ਬਲੱਡ ਪ੍ਰੈਸ਼ਰ ਵਧੇਗਾ।
ਹੂੰ
ਪੋਟਾਸ਼ੀਅਮ ਦਾ ਰਿਲੇਸ਼ਨ ਇਹ ਹੈ, ਪੋਟਾਸ਼ੀਅਮ ਸੋਡੀਅਮ ਨੂੰ ਡਾਇਲਿਊਟ ਕਰਦਾ ਬੋਡੀ 'ਚ। ਜੇ ਤੁਹਾਡਾ ਸੋਡੀਅਮ ਵਧਿਆ ਹੈ, ਤੁਸੀਂ ਪੋਟਾਸ਼ੀਅਮ ਖਾਇਆ, ਉਹ ਬਰਾਬਰ ਕਰਦਾ।
ਹੂੰ
ਤਾਂ ਪੋਟਾਸ਼ੀਅਮ ਬੜੇ ਬੜੇ ਕੇਸਿਸ 'ਚ ਹਾਈ ਬਲੱਡ ਪ੍ਰੈਸ਼ਰ ਨੂੰ ਲੋ ਲਿਆਉਣ 'ਚ ਬੈਸਟ ਹੈ। ਜੇ ਕਿਸੇ ਨੂੰ ਬੀਪੀ ਦਾ ਅਟੈਕ ਹੋ ਜਾਂਦਾ, ਉਹਨੂੰ ਇੰਟਰਵੀਨਸ ਪੋਟਾਸ਼ੀਅਮ ਦਿੱਤਾ ਜਾਂਦਾ। ਤੁਸੀਂ ਡਾਕਟਰ ਨੂੰ ਜਾ ਕੇ ਪੁੱਛਿਓ ਐਮਰਜੈਂਸੀ 'ਚ, ਪੋਟਾਸ਼ੀਅਮ ਕੀ ਹੈ?
ਹੂੰ ਹੂੰ
ਡਿਊਰੈਟਿਕ, ਮਤਲਬ ਉਹ ਪਿਸ਼ਾਬ ਲਿਆਂਦਾ, ਵਧਿਆ ਹੋਇਆ ਸਾਲਟ ਆਹਾ ਹਾ ਨਿਕਲ ਜਾਂਦਾ, ਬੰਦਾ ਕਹਿੰਦਾ ਯਾਰ ਆਹਾ ਸਾਹ ਵੀ ਨਾਰਮਲ ਆ ਰਿਹਾ, ਤਣਾਅ ਵੀ ਘਟ ਗਿਆ। ਤੀਜੀ ਚੀਜ਼ ਖੁਰਾਕ ਇੱਕ ਸੌ ਦਸ ਗੁਣਾ ਪਰਸੈਂਟ ਤੁਹਾਡੇ ਬੀਪੀ ਨੂੰ ਗੜਬੜ ਜਾਂ ਠੀਕ ਕਰ ਸਕਦੀ ਹੈ। ਹੁਣ ਇਮੇਜਿਨ ਅੱਜ ਦੇ ਬੱਚੇ ਜਿਹੜੇ ਖਾ ਰਹੇ ਨੇ ਆਹ ਨੂਡਲਾਂ, ਅਜੀਨੋਮੋਟੋ ਤੇ ਚੀਨੀ ਤੇ ਉਹ ਸੋਡੀਅਮ ਭਰੀ ਹੋਈ, ਜਿੰਨੀ ਵੀ ਪੈਕਡ ਫੂਡ ਆਂਦਾ ਨਹੀਂ, ਬਿਸਕੁਟ, ਨੂਡਲਾਂ, ਕੋਲਡ ਡਰਿੰਕਸ, ਇਹਨਾਂ ਵਿੱਚ ਸੋਡੀਅਮ ਬਹੁਤ ਹਾਈ ਹੁੰਦਾ, ਪ੍ਰੀਜ਼ਰਵੇਟਿਵ ਹੈ ਸੋਡੀਅਮ।
ਹੂੰ
ਤੁਹਾਨੂੰ ਪਤਾ ਨਹੀਂ ਲੱਗਦਾ, ਤੁਹਾਨੂੰ ਮਿੱਠਾ ਟੇਸਟ ਆਉਂਦਾ, ਵਿੱਚ ਪਿਆ ਹੈ ਸੋਡੀਅਮ। ਉਹਨੇ ਕੀ ਕਰਨਾ, ਤੁਹਾਨੂੰ ਬਿਨਾਂ ਦੱਸੇ ਤੁਹਾਡਾ ਸੋਡੀਅਮ ਵਧਾਤਾ, ਬੀਪੀ ਉਹ ਤੁਹਾਡਾ ਭਲਾ ਹੋਏ, ਫਿਰ ਆਪਾਂ ਡਰਦੇ ਗੋਲੀ ਖਾਣਾ ਸ਼ੁਰੂ ਕਰ ਦਿੰਦੇ ਹਾਂ। ਜਿਹੜੀ ਗੱਲ ਤੁਸੀਂ ਕਹੀ ਕੁਲਵੰਤ ਜੀ, ਮੈਂ ਹੰਡਰਡ ਪਰਸੈਂਟ ਐਗਰੀ ਕਰਦਾ। ਕਈ ਲੋਕੀ ਬੀਪੀ ਚੈੱਕ ਕਰ ਕਰਕੇ ਬੀਪੀ ਹਿਲਾ ਲੈਂਦੇ ਆ ਬਿਨਾਂ ਹੀ ਗੱਲੋਂ, ਥਰਡ ਥਰਡ ਥਰਡ।
ਹੂੰ
ਮੇਰੀ ਮੰਮੀ ਕਰਦੀ ਸੀ ਇੱਕ ਟਾਈਮ ਜੀ, ਮੈਂ ਤਾਂ ਬੀਪੀ ਦੀ ਮਸ਼ੀਨ ਤੋੜਤੀ। ਮੈਂ ਕਿਹਾ ਤਾਂ ਪਹਿਲਾਂ ਤੁਹਾਡੀ ਮਸ਼ੀਨ ਜਾਲੀ ਹੈ, ਉਹ ਜਿਹੜੀ ਆਂਦੀ ਨਾ ਐਮਾਜ਼ਨ ਵਾਲੀ ਮਸ਼ੀਨ, ਉਹ ਮੇਰੇ ਹਿਸਾਬ ਨਾਲ ਤਾਂ ਮੈਨੂੰ ਤਾਂ ਮਰਕਰੀ ਵਾਲਾ ਪਾਰਾ ਹੀ ਪਸੰਦ ਸੀ, ਉਹ ਬਹੁਤ ਐਕੂਰੇਟ ਚੀਜ਼ ਆ ਉਹ।
ਹੂੰ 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 ਹੂੰ
ਮਗਰ ਅੱਜ ਕੱਲ੍ਹ ਨਵੀਆਂ ਚੀਜ਼ਾਂ ਆ ਗਈਆਂ, ਅਗਲਾ ਕਹਿੰਦਾ ਡਿਜੀਟਲ ਹੈ ਜੀ, ਘਰੇ ਬੈਠੇ ਕਰਾਂਗੇ। ਅੱਧਾ ਕੁ ਬੰਦਾ ਤਾਂ ਬੀਪੀ ਚੈੱਕ ਕਰਦੇ ਹੀ ਮਰ ਜਾਂਦਾ, ਸੱਚੀ ਗੱਲ ਹੈ ਇਹ।
ਹੂੰ
ਮਗਰ ਇਹਦਾ ਮਤਲਬ ਇਹ ਵੀ ਨਹੀਂ ਹੈ, ਜੇ ਤੁਹਾਨੂੰ ਪ੍ਰੋਬਲਮ ਹੈ ਤੁਹਾਨੂੰ ਰੈਗੂਲਰ ਚੈੱਕਅਪ ਕਰਾਉਣ 'ਚ ਕੋਈ ਹਰਜ ਨਹੀਂ ਹੈ, ਮਗਰ ਘਰੇ ਹੀ ਬੈਠੇ ਪੰਜ ਪੰਜ ਮਿੰਟ ਬਾਅਦ ਬਟਨ ਨਾ ਦੱਬੋ, ਉਹ ਤੁਹਾਡੀ ਕਹਿੰਦੇ ਟੈਨਸ਼ਨ ਹੀ ਟੈਨਸ਼ਨ ਪੈ ਜਾਏਗੀ।
ਹੂੰ
ਤਾਂ ਹੁਣ ਤੁਹਾਡੀ ਇੱਕ ਖੁਰਾਕ 'ਚ ਸਲਾਦ ਨਹੀਂ ਹੈ, ਤੁਹਾਡਾ ਬੀਪੀ ਵਧੇਗਾ ਹੀ ਵਧੇਗਾ। ਕਿਉਂ? ਸਲਾਦ ਤੁਹਾਡੇ ਸੋਡੀਅਮ ਨੂੰ ਬੈਲੈਂਸ ਕਰਦਾ ਹੈ। ਜੇ ਤੁਹਾਡੀ ਖੁਰਾਕ 'ਚ ਸੇਂਦਾ ਨਮਕ ਦੀ ਜਗ੍ਹਾ ਤੇ ਟੇਬਲ ਸਾਲਟ ਹੈ ਵੀ ਰਿਫਾਈਨਡ, ਤੁਹਾਡਾ ਬੀਪੀ ਵਧੇਗਾ ਹੀ ਵਧੇਗਾ। ਕੁਲਵੰਤ ਜੀ, ਹੁਣ ਤੰਬਾਕੂ ਤੇ ਸਿਗਰਟ ਤੇ ਹਾਰਟ ਦੀ ਕੰਟਰੈਕਸ਼ਨ ਤੇ ਉਹ ਮੈਂ ਜੋੜ ਦਿੰਦਾ ਤੁਹਾਡੇ ਦੋਨੋਂ ਸਵਾਲ। ਆਪਣਾ ਹਾਰਟ ਦੋ ਸਿਸਟਮਾਂ ਨਾਲ ਚੱਲਦਾ ਹੈ।
ਇੱਕ ਹੈ ਧੜਕਣ, ਇੱਕ ਹੈ ਰਿਲੈਕਸੇਸ਼ਨ। ਦੇਖੋ, ਮੈਂ ਹਰ ਵਾਰੀ ਗੱਲ ਕਰਦਾ ਸਿੰਪੈਥੈਟਿਕ ਤੇ ਪੈਰਾਸਿੰਪੈਥੈਟਿਕ।
ਯਾਨੀ ਕਿ ਸਿਸਟੋਲਿਕ ਤੇ ਡਾਇਸਟੋਲਿਕ, ਸਿਸਟੋਲਿਕ ਤੇ ਡਾਇਸਟੋਲਿਕ।
ਹਾਂ ਹਾਂ, ਇਹ ਦੋ ਆਪਣੀ ਬਾਡੀ ਸਿਸਟਮ ਨੇ ਜੀ, ਇੱਕ ਔਨ ਤੇ ਇੱਕ ਆਫ। ਇਹ ਦੋ ਸਿਸਟਮ ਜਿਹਨੂੰ ਰੈਸਟ ਐਂਡ ਡਾਈਜੈਸਟ ਆਫ ਨੂੰ ਕਹਿੰਦੇ, ਫਾਈਟ ਐਂਡ ਫਲਾਈਟ ਔਨ ਨੂੰ ਕਹਿੰਦੇ ਆ।
ਹੂੰ
ਜੇ ਤੁਹਾਡੇ ਦੋਨੋਂ ਸਿਸਟਮਾਂ 'ਚ ਕੋਈ ਵੀ ਥੋੜਾ ਬਹੁਤਾ ਉੱਪਰ ਥੱਲੇ ਹੈ, ਤੁਹਾਡਾ ਬੀਪੀ ਹਿਲ ਜਾਏਗਾ। ਹੁਣ ਲੈਟਸ ਸੇ ਤੁਹਾਡਾ ਉੱਪਰ ਵਾਲਾ ਸਿਸਟਮ ਜਿਹੜਾ ਟੱਕ ਕਰਦਾ ਤੁਹਾਨੂੰ, ਉਹ ਜ਼ਿਆਦਾ ਹੀ ਤੇਜ਼ ਹੈ, ਬੀਪੀ ਵੱਧ ਗਿਆ।
ਹੂੰ ਹੂੰ
ਨੀਚੇ ਵਾਲਾ ਸਿਸਟਮ ਰਿਲੈਕਸ ਘੱਟ ਹੁੰਦਾ, ਇਹ ਵੀ ਗੜਬੜ ਹੈ। ਤਾਂ ਨੀਚੇ ਵਾਲਾ ਬੀਪੀ ਜਿਹੜਾ ਖਤਰਨਾਕ ਬੀਪੀ ਮੰਨਿਆ ਜਾਂਦਾ, ਉਹ ਨੀਚੇ ਵਾਲਾ ਨਾ ਵਧਿਆ ਰਹਿ ਜੇ। ਉੱਪਰ ਵਾਲਾ ਕਹਿੰਦੇ ਡੇਢ ਸੌ ਤੱਕ ਚੱਲ ਜੇ, ਮਗਰ ਨੀਚੇ ਵਾਲਾ ਜੇ ਸੌ ਆ ਗਿਆ ਫਿਰ ਤਾਂ ਕਹਿੰਦੇ ਕੰਮ ਹੋ ਗਿਆ ਬਸ। ਸੱਚੀ ਗੱਲ ਹੈ ਕਿ ਬਹੁਤ ਬੁਰਾ ਮੰਨਿਆ ਜਾਂਦਾ। ਐਕਚੁਅਲ 'ਚ ਜਿਹੜੀ ਮੈਡੀਕਲ ਸਾਇੰਸ ਨੇ ਲੱਭਿਆ ਹੋਇਆ, ਇੱਕ ਸੌ ਵੀਹ ਬਟਾ ਅੱਸੀ ਸਹੀ ਬੀਪੀ ਮੰਨਿਆ ਜਾਂਦਾ, ਠੀਕ ਹੈ ਨਾ। ਮਗਰ ਕਈ ਲੋਕਾਂ ਦਾ ਹੁਣ ਥੋੜਾ ਜਿਹਾ ਪਹਿਲੇ ਉੱਪਰ ਰਹਿੰਦਾ ਨਾ, ਕਈ ਥੋੜਾ ਡਾਊਨ ਰਹਿੰਦਾ, ਮਗਰ ਉਹਨਾਂ ਨੂੰ ਨਾਰਮਲ ਫੀਲ ਹੁੰਦਾ। ਤਾਂ ਹਰ ਇੱਕ ਬੰਦੇ ਦਾ ਡਿਫਰ ਵੀ ਕਰਦਾ। ਮਗਰ ਜੇ ਨੀਚੇ ਵਾਲਾ ਉੱਪਰ ਰਹਿ ਜੇ, ਉਹ ਬਹੁਤ ਗਲਤ ਮੰਨਿਆ ਜਾਂਦਾ। ਕਿਉਂ? ਕਿਉਂਕਿ that means ਤੁਹਾਡਾ parasympathetic rest and digest relax ਨਹੀਂ ਕਰ ਰਿਹਾ। ਲੌਜਿਕ ਹੁਣ ਇਹਦੇ ਨਾਲ ਹੀ ਜੁੜ ਗਿਆ ਚਾਹ, ਕਾਫੀ, ਸਿਗਰਟ, ਤੰਬਾਕੂ। ਇਹ ਚਾਰੋਂ ਚੀਜ਼ਾਂ ਕੀ ਹੈ ਕੁਲਵੰਤ ਜੀ? ਸਟਿਮੂਲੈਂਟਸ ਨੇ। ਜੇ ਤੁਸੀਂ ਪੁੱਛੋ ਜਿਹੜਾ ਬੰਦਾ ਟਰੱਕ ਚਲਾਉਂਦਾ ਉਹਨੂੰ ਜਰਦਾ ਕਿਉਂ ਲਾਉਂਦਾ, ਉਹ ਕਹਿੰਦਾ ਜੀ ਮੈਨੂੰ ਨਾ ਅੱਖ ਖੜ ਜਾਂਦੀ ਹੈ, ਮੈਨੂੰ ਨੀਂਦ ਨਹੀਂ ਆਉਂਦੀ। ਸਮਝੋ, ਲੌਜਿਕ ਸਮਝੋ। ਆਪਣੇ ਵਰਗਾ ਕਹਿੰਦਾ ਚਾਹ ਪੀ ਲਈ ਕਾਲੀ, ਆਹਾ ਹਾ ਅੱਖ ਖੜ ਗਈ। ਇਹ ਕੀ ਨੇ? ਇਹ ਸਟਿਮੂਲੈਂਟਸ ਨੇ। ਸਟਿਮੂਲੈਂਟ ਤੁਹਾਨੂੰ ਥੋੜਾ ਅਵੇਕ ਕਰਦਾ। ਅਵੇਕ ਕਰਨਾ ਤੁਹਾਡਾ ਜਿਹੜਾ ਸਿਸਟਮ ਹੈ ਪੈਰਾਸਿੰਪੈਥੈਟਿਕ, ਜਿਹਨੇ ਤੁਹਾਨੂੰ ਡਾਊਨ ਕਰਨਾ ਸੀ, ਉਹ ਓਵਰਰਾਈਡ ਹੋ ਜਾਂਦਾ। ਉਹਦੀ ਵਿਚਾਰੇ ਦੇ ਕੰਮ ਕਰਨ ਦੀ ਸ਼ਮਤਾ ਨੂੰ ਕਹਿੰਦਾ ਨਾ ਵੀ ਨਾ, ਸਾਨੂੰ ਦੂਜਾ ਚਾਹੀਦਾ। ਤਾਂ ਤੁਸੀਂ ਥੋੜਾ ਧੱਕਾ ਮਾਰ ਰਹੇ ਹੋ ਆਪਣੇ ਬੀਪੀ ਨੂੰ ਹਾਈ ਵੱਲ ਨੂੰ ਬਾਏ ਜਿਹੜਾ ਪਹਿਲਾ ਆਟੋਨੋਮਿਕ ਨਰਵਸ ਸਿਸਟਮ ਦਾ ਸਿੰਪੈਥੈਟਿਕ ਹੈ, ਉਹ ਹੈਗਾ ਔਨ ਕਰਨ ਵਾਲਾ, ਤੁਸੀਂ ਉਹਨੂੰ ਆਟੋਮੈਟਿਕ ਦੀ ਕਹਤੇ ਮੈਨੂਅਲੀ ਉੱਪਰ ਚੱਕਤਾ। ਤਾਂ ਬਾੜੀ ਲੌਂਗ ਰਨ ਤੇ ਇਹੋ ਜਿਹੇ ਵੀ ਲੋਕ ਜਾਣਦਾ ਕੁਲਵੰਤ ਜੀ, ਮੇਰੀ ਆਪਣੀ ਸਿਸਟਰ ਹੈ, ਜੇ ਸਵੇਰੇ ਉੱਠ ਕੇ ਚਾਹ ਨਾ ਮਿਲੀ, ਗਿਆਰਾਂ ਵਜੇ ਤੱਕ ਸਿਰ ਦਰਦ ਨਾਲ ਫਟ ਗਿਆ। ਕਿਉਂ? ਉਹਨੂੰ ਉਹਦਾ ਸਟਿਮੂਲੈਂਟ ਨਹੀਂ ਮਿਲਿਆ। ਇੱਕ ਤਰ੍ਹਾਂ ਕਹਿੰਦੇ ਬੈਲੀ ਨੂੰ ਜਦ ਤੱਕ ਬੈਲ ਖੱਟਣ ਵਾਲਾ, ਉਹੀ ਗੱਲ ਹੈ ਕਿ ਮਾੜਾ ਜਿਹਾ ਉਹਨੂੰ ਉਹਦਾ ਨਸ਼ਾ ਨਹੀਂ ਮਿਲਿਆ। <laughs> ਤਾਂ ਉਹ ਕਈਆਂ ਦਾ ਨਸ਼ਾ ਸਿਗਰਟ ਹੈ, ਕਈਆਂ ਦਾ ਸ਼ਰਾਬ ਹੈ, ਸੌਰੀ ਸ਼ਰਾਬ ਨਹੀਂ, ਕਈਆਂ ਜਰਦਾ ਹੈ, ਕਈਆਂ ਚਾਹ ਕੌਫੀ ਹੈ। ਐਵੇਂ ਹੀ ਉਲਟਾ ਸ਼ਰਾਬ ਕੀ ਕਰਦੀ ਹੈ? ਸ਼ਰਾਬ ਦੋ ਤਰੀਕੇ ਨਾਲ ਬੀਪੀ ਖਰਾਬ ਕਰਦੀ ਹੈ। ਪਹਿਲਾ, ਉਹ ਲਿਵਰ ਨੂੰ ਤੰਗ ਕਰ ਦਿੰਦੀ ਹੈ। ਸਾਡੇ ਕੋਲੋਂ ਜੀ ਸੱਤਰ ਤੋਂ ਪਝੱਤਰ ਪਰਸੈਂਟ ਕੇਸਿਸ 'ਚ ਲਿਵਰ ਕਰਕੇ ਹੀ ਬੀਪੀ ਹੁੰਦਾ, ਮਗਰ ਜ਼ਰੂਰੀ ਨਹੀਂ ਸਾਰੇ।
ਹੂੰ
ਜੇ ਤੁਸੀਂ ਸ਼ਰਾਬ ਪੀਂਦੇ ਹੋ, ਤੁਹਾਡਾ ਬੀਪੀ ਵੱਧ ਵੀ ਸਕਦਾ, ਖਰਾਬ ਵੀ ਹੋ ਸਕਦਾ।
ਹੂੰ
ਕਿਉਂ? ਕਿਉਂਕਿ ਲਿਵਰ ਖਰਾਬ ਹੋਣ ਨਾਲ ਮੈਟਾਬੋਲਿਕ ਸਿੰਡਰਮ ਆ ਗਿਆ। ਜਿਹੜਾ ਬੀਪੀ ਹੈ, ਇਹਨੂੰ ਤੁਸੀਂ ਅਗਰ ਦੇਖੋਗੇ ਬਿਮਾਰੀਆਂ ਦੀ ਕੈਟਾਗਰੀ 'ਚ ਇਹ ਮੈਟਾਬੋਲਿਕ ਸਿੰਡਰਮ ਚ ਆਉਂਦਾ ਹੈ ਨਾ ਕੁਲਵੰਤ ਜੀ, ਤੁਸੀਂ ਜਾਣਦੇ ਹੋ ਇਹ।
ਹੂੰ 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 ਹੂੰ
ਹੁਣ ਅਗਰ ਤੁਹਾਡਾ ਬੀਪੀ let's ਸੇ ਤੁਹਾਡਾ ਲਿਵਰ ਖਰਾਬ ਹੈ, ਤੁਹਾਡਾ ਕੋਲੇਸਟ੍ਰੋਲ ਵੱਧ ਗਿਆ, ਖੂਨ ਥਿੱਕ ਹੋ ਗਿਆ, ਤੁਹਾਡਾ ਬੀਪੀ ਗੜਬੜ ਹੋਊਗਾ ਹੀ ਹੋਊਗਾ। ਜੇ ਤੁਸੀਂ ਸ਼ਰਾਬ ਪੀ ਕੇ ਤੁਹਾਨੂੰ ਨੀਂਦ, ਬਿਨਾਂ ਸ਼ਰਾਬ ਪੀਏ ਨੀਂਦ ਨਹੀਂ ਆਉਂਦੀ, ਤੁਹਾਡਾ ਬੀਪੀ ਹੰਡਰਡ ਪਰਸੈਂਟ ਹਾਈ ਹੈ। ਹੁਣ ਸ਼ਰਾਬ ਨਾਲ ਆਪਾਂ ਕਹਿੰਦੇ ਤੁਹਾਨੂੰ ਕੀ ਲੈਣਾ ਪੈ ਰਿਹਾ? ਸੈਡੇਟਿਵ, ਨੀਂਦ ਲਿਆਉਣ ਲਈ। ਜਿਹੜੇ ਲੋਕਾਂ ਨੂੰ ਗੋਲੀ ਖਾ ਕੇ ਨੀਂਦ ਆਉਂਦੀ ਹੈ, ਜਿਹਨਾਂ ਨੂੰ ਸੈਡੇਟਿਵ ਐਂਗਜ਼ਾਇਟੀ ਦੀ ਮੈਡੀਸਿਨ ਲੈਣੀ ਪੈਂਦੀ ਹੈ ਜਾਂ ਜਿਹਨਾਂ ਨੂੰ ਸ਼ਰਾਬ ਲੈਣੀ ਪੈਂਦੀ ਹੈ, ਸਾਨੂੰ ਪਤਾ ਉਹਨਾਂ ਦਾ ਪੈਰਾਸਿੰਪੈਥੈਟਿਕ ਜਿਹੜਾ ਰੈਸਟ ਐਂਡ ਡਾਈਜੈਸਟ ਹੈ ਉਹ ਖਰਾਬ ਹੋ ਗਿਆ।
ਤੇ ਇਹਨੂੰ ਠੀਕ ਕਰਨ ਲਈ ਕੋਈ ਦਵਾਈ ਨਹੀਂ ਆਂਦੀ।
ਹੂੰ।
ਹਾਂ, ਅਸ਼ਵਗੰਧਾ ਸਟ੍ਰੈਸ ਬਸਟਰ ਕਰਦਾ ਹੈਲਪ, ਮਗਰ ਇਹਨੂੰ ਠੀਕ ਕਰਨ ਦਾ ਤਰੀਕਾ ਇੱਕੋ ਹੁੰਦਾ, ਉਹ ਹੈ ਡਾਈਟ ਚੇਂਜਸ। ਤਾਂ ਡਾਈਟ ਡਾਈਟ ਬਹੁਤ ਬੜਾ ਇਫੈਕਟ ਪਾਉਂਦੀ ਹੈ ਬੀਪੀ ਤੇ। ਹੁਣ ਥੋੜਾ ਜਿਹਾ ਸਮਝਦੇ ਹਾਂ, ਹਾਰਟ ਨੇ ਧੜਕਿਆ, ਇਹ ਹੈਗਾ ਸਿੰਪੈਥੈਟਿਕ, ਰਿਲੈਕਸ ਕਰਿਆ ਪੈਰਾਸਿੰਪੈਥੈਟਿਕ। ਜੇ ਤੁਹਾਨੂੰ ਸਟ੍ਰੈਸ ਹੈ ਤਾਂ ਇਹ ਪ੍ਰੋਬਲਮ ਆਏਗੀ। ਦੂਜੇ ਪਾਸੇ ਲੈਟਸ ਸੇ ਤੁਹਾਡੀ ਡਾਈਟ ਖਰਾਬ ਸੀ, ਤੁਹਾਡੀ ਆਰਟਰੀਜ਼ ਜਿਹੜੀਆਂ ਕਿ ਆਪਣੇ ਹਾਰਟ ਤੋਂ ਪਾਈਪਾਂ ਲੱਗੀਆਂ ਹੋਈਆਂ ਨੇ, ਉਹ ਆਪਾਂ ਕਹੀਏ ਕੈੜੀਆਂ ਹੋ ਗਈਆਂ, ਪੰਜਾਬੀ ਦਾ ਵਰਡ ਹੈ ਸਟਿਫ ਹੋ ਗਈ।
ਹੂੰ, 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 ਹੂੰ।
ਅਗਰ ਉਹ ਸਟਿਫ ਹੋ ਜਾਂਦੀ ਹੈ, ਉਹਨਾਂ ਦੀ ਚ ਲਚਕਾਪਨ ਨਹੀਂ ਰਹਿੰਦਾ, ਤਾਂ ਤੁਹਾਨੂੰ ਕਿਹੜੀ ਬਿਮਾਰੀ ਹੁੰਦੀ ਹੈ? ਬੀਪੀ। ਕੁਲਵੰਤ ਜੀ, ਇਹ ਤੋਂ ਪੁੱਠਾ ਸੁਣ ਲਓ ਹੁਣ, ਜਿਹੜੇ ਬੱਚੇ ਅੱਜ ਦੇ ਟਾਈਮ 'ਚ ਰੈੱਡ ਬੁੱਲ ਪੀਂਦੇ ਨੇ, ਉਹ ਸਮਝੋ ਹੁੰਦਾ ਕੀ ਹੈ।
ਹੂੰ।
ਰੈੱਡ ਬੁੱਲ ਨਾ ਤੁਹਾਡੀ ਆਰਟਰੀ ਨੂੰ ਇੱਕ ਤਰ੍ਹਾਂ ਕੈਮੀਕਲੀ ਖੋਲ ਦਿੰਦਾ, ਤਾਂ ਤੁਹਾਨੂੰ ਬਲੱਡ ਦਾ ਰਸ਼ ਮਿਲਦਾ।
ਹੂੰ, ਹੂੰ।
ਬੰਦਾ ਕਹਿੰਦਾ ਲੈ ਵੀ ਐ ਲੱਗਾ ਪੰਪ ਹੋ ਗਿਆ, ਮਗਰ ਉਹ ਦੁਬਾਰਾ ਰਸ਼ ਲੈਣ ਲਈ ਤੁਹਾਨੂੰ ਹੋਰ ਪੀਣਾ ਪੈਣਾ। ਥੋੜੀ ਦੇਰ ਬਾਅਦ ਓਨੀ ਡੋਜ਼ੇਜ ਕੰਮ ਨਹੀਂ ਕਰਦੀ ਕਿਉਂਕਿ ਕੈਮੀਕਲ ਹੈ।
ਹੂੰ।
ਫਿਰ ਇੱਕ ਟਾਈਮ ਆਉਂਦਾ ਇਹਨਾਂ ਨੂੰ ਲੋ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆਉਂਦੀ ਹੈ। ਇਹ ਐ ਰਹਿੰਦੇ ਐ ਜਦ ਤੱਕ ਨਹੀਂ ਪੀਂਦੇ, ਕਿਉਂਕਿ ਅਗਰ ਤੁਸੀਂ ਦੇਖੋ, ਮੈਂ ਰੈੱਡ ਬੁੱਲ ਦੇ ਨਾਲ ਕੋਈ ਲੜਾਈ ਨਹੀਂ ਹੈ ਮੇਰੀ, ਉਹਦੇ ਚ ਕੈਫੀਨ ਲੈਵਲ ਦੇਖਿਓ, ਉਹਦੇ ਉੱਪਰ ਇੱਕ ਵਾਰਨਿੰਗ ਲਿਖੀ ਹੁੰਦੀ ਕਿ ਜਿੰਨੀ ਸਰਕਾਰ ਨੇ ਅਲਾਉ ਕਰੀ ਨਾ ਓਨੀ ਕੈਫੀਨ ਪਾਈ ਹੋਈ ਹੈ। ਸਮਝੋ ਤੁਸੀਂ ਲੱਛਣ ਸਮਝੋ, ਇੱਕ ਤਰ੍ਹਾਂ ਜਿਵੇਂ ਮੇਰੇ ਤੁਹਾਡੇ ਵਰਗੇ ਨੂੰ ਕੋਈ ਪੰਜ ਕੱਪ ਕਾਫੀ ਘੋਲ ਕੇ ਪਿਲਾ ਦੇ ਇਕੱਠੀ, ਮੈਂ ਤਾਂ ਕਹਿੰਦਾ ਬੀਪੀ ਨਾਲੇ ਮਰ ਜਾ, ਮੈਂ ਨਸੇ ਫਟ ਜੇ ਮੇਰੀ ਤਾਂ, ਜਿਹੋ ਜਿਹਾ ਮੈਂ।
ਹੂੰ। ਹੂੰ, ਹੂੰ।
<laughs> ਮਗਰ ਅੱਜ ਕੱਲ ਦੇ ਬੱਚੇ ਉਹਦੇ ਵਿੱਚ ਮਹਾਰਾਜ ਰਮ, ਵਿਸਕੀ, ਆਹ ਬੀਅਰ ਪਾ ਕੇ ਪੀ ਰਹੇ, ਜਿਹੜੇ ਕਿ ਮਾਪਿਆਂ ਨੂੰ ਪਤਾ ਹੋਣਾ ਚਾਹੀਦਾ। ਉਹ ਕੀ ਕਰਦੀ ਹੈ, ਉਹ ਤੁਹਾਡੀ ਨਾ ਆਰਟਰੀਜ਼ ਨੂੰ ਕੈਮੀਕਲੀ ਖੋਲ ਦਿੰਦੀ ਹੈ, ਬਲੱਡ ਵੱਧ ਜਾਂਦਾ ਹੈ, ਐ ਲੱਗਦਾ ਬੰਦੇ ਨੂੰ ਇੱਕਦਮ ਆਕੜ ਗਿਆ, ਐ ਵਧੀਆ ਆ ਗਿਆ।
ਹੂੰ।
ਮਗਰ ਇਹਦਾ ਫਿਊਚਰ 'ਚ ਨੁਕਸਾਨ ਸੁਣੋ, ਕਿਉਂਕਿ ਉਹ ਆਦਤ ਪੈ ਗਈ, ਤੁਸੀਂ ਉਹ ਦੁਬਾਰਾ, ਜਿਵੇਂ ਹਰ ਇੱਕ ਨਸ਼ੇੜੀ ਬੰਦੇ ਦੀ ਪ੍ਰੋਬਲਮ ਕੀ ਹੈ, ਉਹਨੂੰ ਉਹ ਵਾਲੀ ਚੀਜ਼, ਉਹ ਵਾਲੀ ਫੀਲਿੰਗ ਦੁਬਾਰਾ ਚਾਹੀਦੀ ਹੈ, ਉਹਨੂੰ ਹੋਰ ਕਰਨਾ ਪੈਂਦਾ, ਫਿਰ ਓਨੀ ਡੋਜ਼ ਨਾਲ ਗੱਲ ਨਹੀਂ ਬਣਦੀ, ਹੋਰ ਲੈਣੀ ਪੈਂਦੀ ਹੈ। ਤਾਂ ਜੇ ਤੁਹਾਡੀ ਆਰਟਰੀ ਸਟਿਫ ਹੋ ਗਈਆਂ ਜਾਂ ਉਹਨਾਂ ਦੀ ਲਚਕ ਮਰ ਗਈ, ਜਿਹੜੀ ਕਿ ਹੁਣ ਦਸ ਦਿਨ ਦੇ ਪਿੱਛੇ ਕਾਰਨ ਕੀ, ਬਹੁਤ ਸਿੰਪਲ ਜਿਹਾ ਕਰਨਾ, ਤੁਹਾਡੀ ਬਾਡੀ ਚੋਂ ਮੈਗਨੀਸ਼ੀਅਮ ਘਟ ਗਿਆ। <laughs> ਜਿੱਥੇ ਤੁਹਾਡੀ ਬਾਡੀ ਚੋਂ ਮੈਗਨੀਸ਼ੀਅਮ ਘਟ ਗਿਆ, ਤੁਹਾਡੀ ਆਰਟਰੀਜ਼ ਦੀ ਲਚਕਪਨ ਚਲਾ ਗਿਆ। ਕੁਲਵੰਤ ਜੀ, ਜਦ ਵੀ ਕਿਸੇ ਨੂੰ ਕੜੱਲ ਪੈਂਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਰਸ ਚਾਰਲੀਸ, ਉਹ ਕਹਿੰਦੇ ਚਾਰਲੀਜ਼ ਹਾਰਸਸ, ਜਿਹਨੂੰ ਆਪਾਂ ਕਹਿੰਦੇ ਨਾੜ ਚੜ ਗਈ ਹੈ ਨਾ, ਨਸ ਚੜ ਜਾਣਾ ਹਿੰਦੀ ਚ ਕਹਿੰਦੇ, ਉਹਦੇ ਚ ਕੈਲਸ਼ੀਅਮ ਤੇ ਮੈਗਨੀਸ਼ੀਅਮ ਦਾ ਪਾਰਟ ਹੈ ਹੰਡਰਡ ਪਰਸੈਂਟ, ਜਾਂ ਸੋਡੀਅਮ ਘਟਿਆ ਹੁੰਦਾ।
ਹੂੰ, ਹੂੰ। ਹੂੰ।
ਦੇਖਿਓ ਕਦੇ ਵੀ ਐਥਲੀਟਸ ਤੇ ਕੜੱਲ ਪੈਂਦੀ ਹੁੰਦੀ ਹੈ ਜਦੋਂ ਬਹੁਤ ਲੰਬਾ ਖੇਲ ਲੈਂਦੇ ਆ।
ਹੂੰ। ਬਿਲਕੁਲ।
ਤਾਂ ਐਵੇਂ ਆਪਣੀ ਜਿਹੜਾ ਹਾਰਟ ਹੈ ਇੱਕ ਮਸਲ ਹੈ, ਇਹਨੂੰ ਸੋਡੀਅਮ, ਕੈਲਸ਼ੀਅਮ, ਮੈਗਨੀਸ਼ੀਅਮ ਚਾਹੀਦਾ, ਪੋਟਾਸ਼ੀਅਮ ਚਾਹੀਦਾ। ਸੇਮ ਆਪਣੀ ਜਿਹੜੀ ਆਰਟਰੀਜ਼ ਹੈ, ਇਹਦੀ ਲਚਕੀਲੇਪਨ ਲਈ ਤੁਹਾਨੂੰ ਕੀ ਚਾਹੀਦਾ?
ਹੂੰ।
ਮੈਗਨੀਸ਼ੀਅਮ। ਕੁਲਵੰਤ ਜੀ, ਆਪਾਂ ਨੇ ਬਹੁਤ ਵਾਰੀ ਗੱਲ ਦੱਸੀ ਹੈ, ਜਿਹੜੀ ਰੋਜ਼ੈਲਾ ਟੀ ਹੈ ਇਹ one of the best handling ਮੰਨੀ ਜਾਂਦੀ ਹੈ। ਕਿਸ ਲਈ? ਆਰਟਰੀਜ਼ ਲਈ ਤੇ ਬਲੱਡ ਪ੍ਰੈਸ਼ਰ ਲਈ। ਇਹਦੇ ਵਿੱਚ ਬਹੁਤ ਹਾਈ ਕੰਸੰਟ੍ਰੇਸ਼ਨ ਆਫ, ਇਹਦੇ ਲਿਖਿਆ ਹੈ Rich in vitamin C, iron, magnesium, calcium and protein. ਜਿੱਥੇ ਤੁਹਾਡੀ ਬਾਡੀ 'ਚ ਪੋਟਾਸ਼ੀਅਮ, ਮੈਗਨੀਸ਼ੀਅਮ, ਕੈਲਸ਼ੀਅਮ ਆ ਗਿਆ, ਤੁਹਾਡੇ ਹਾਰਟ ਨੂੰ, ਤੁਹਾਡੀ ਆਰਟਰੀਜ਼ ਦੀ ਲਚਕੀਲੇਪਨ 'ਚ ਫਾਇਦਾ ਮਿਲਦਾ। ਤੇ ਅਸੀਂ ਤਾਂ ਇਹ ਕਹਿੰਦੇ ਦੋ ਕੱਪ, ਜਿਹਨੂੰ ਜਿਹਦੇ ਘਰ 'ਚ ਕਿਸੇ ਨੂੰ ਬੀਪੀ ਹੈ ਜਾਂ ਜਿਹਨੂੰ ਬੀਪੀ ਹੈ ਜਾਂ ਚਾਹੁੰਦਾ ਬੀਪੀ ਨਾ ਹੋਏ, ਉਹਦੇ 'ਚ ਦੋ ਕੱਪ ਰੋਜ਼ੈਲਾ ਟੀ ਉਬਾਲ ਕੇ ਪੀ ਲੇ, ਬੱਲੇ ਬੱਲੇ ਜੀ, ਪ੍ਰੋਬਲਮ ਨਹੀਂ ਆਉਂਦੀ। ਇਹ ਪ੍ਰੀਵੈਂਸ਼ਨ ਤੇ ਕਿਉਰ ਦੋਨੋਂ ਹੀ ਕਰ ਰਹੀ ਹੈ। ਮੈਂ ਵਰਡ ਕਿਉਰ ਯੂਜ਼ ਨਹੀਂ ਕਰਦਾ, ਸੌਰੀ, ਮੈਂ ਵਰਡ ਵਾਪਸ ਲੈਣਾ। ਇਹ ਪ੍ਰੀਵੈਂਸ਼ਨ ਤੇ ਰਿਵਰਸਲ ਕਰ ਰਹੀ ਹੈ, ਹੈਨਾ। ਆਪਾਂ ਡਾਕਟਰੀ ਸਾਇੰਸ ਦਾ ਕੋਈ ਉਹ ਨਹੀਂ ਹੈ, ਆਪਾਂ ਡਾਕਟਰ ਨਹੀਂ ਹੈ, ਮਗਰ ਅਗਰ ਤੁਸੀਂ ਲੌਜਿਕ ਤੇ ਰੂਟ ਕਾਜ਼ ਸਮਝ ਲਓ, ਪਹਿਲਾ ਰੂਟ ਕਾਜ਼ ਹੈ ਲੋ ਮੈਗਨੀਸ਼ੀਅਮ। ਮੈਗਨੀਸ਼ੀਅਮ ਆਪਾਂ ਸਭ ਤੋਂ ਪਹਿਲਾਂ ਕੁਲਵੰਤ ਜੀ ਅਸੀਂ ਕੀ ਦਿੰਦੇ ਹਾਂ? ਲਿਵਰ ਨੂੰ ਠੀਕ ਕਰਨ ਵਾਲਾ ਤੇ ਮੈਗਨੀਸ਼ੀਅਮ ਦੇ ਰਿਚ ਸੁਪਰ ਕੈਲ ਡੀ ਥ੍ਰੀ। ਕਿਉਂ? ਇਸ ਚ ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ, ਜ਼ਿੰਕ ਹੈ, ਵਿਟਾਮਿਨ ਡੀ ਥ੍ਰੀ ਜਿਹੜਾ ਲਿਵਰ ਨੂੰ ਚਾਹੀਦਾ, ਤੇ ਕੇ ਟੂ। ਕੇ ਟੂ ਦਾ ਰੌਲਾ ਕੀ ਹੈ ਕੁਲਵੰਤ ਜੀ? ਅੱਜ ਕੱਲ ਲੋਕੀ ਨਾ ਡੀ ਸਮਝ ਲੈਂਦੇ ਆ, ਖਾਲੀ ਡੀ ਲੈਣ ਲੱਗ ਜਾਂਦੇ ਆ, ਉਹਨਾਂ ਦਾ ਕੈਲਸ਼ੀਅਮ ਵੱਧ ਜਾਂਦਾ। ਜਦੋਂ ਤੱਕ ਡੀ ਦੇ ਨਾਲ ਕੇ ਟੂ ਨਹੀਂ ਹੋਏਗਾ, ਉਹ ਵੀ ਐਮ ਕੇ ਸੈਵਨ, ਉਹ ਕੈਲਸ਼ੀਅਮ ਨੂੰ ਟਰਾਂਸਪੋਰਟ ਕਿੱਥੇ ਕਰਨਾ ਹੈ? ਜੇ ਗਲਤ ਜਗ੍ਹਾ ਤੇ ਕੈਲਸ਼ੀਅਮ ਚਲਾ ਗਿਆ, ਜੋੜਾਂ 'ਚ ਦਿੱਕਤ, ਨਾੜੀਆਂ 'ਚ ਦਿੱਕਤ ਨਾ। ਡੀ ਥ੍ਰੀ ਵਿਦ ਕੇ ਟੂ ਕਿਹੜਾ ਵਰਜਨ? ਐਮ ਕੇ ਸੈਵਨ। ਵਿਟਾਮਿਨ ਕੇ ਟੂ ਹੁੰਦਾ, ਇੱਕ ਕੇ ਵਨ ਹੁੰਦਾ, ਕੇ ਟੂ। ਆਪਾਂ ਨੂੰ ਵਿਟਾਮਿਨ ਕੇ ਟੂ ਐਮ ਕੇ ਸੈਵਨ ਚਾਹੀਦਾ। ਤਾਂ ਤਿੰਨ ਚਾਰ ਚੀਜ਼ਾਂ ਹੈਂਡਲਿੰਗ ਹੈ ਕੁਲਵੰਤ ਜੀ। ਉਹ ਪਹਿਲੀ ਹੈਂਡਲਿੰਗ ਮੇਰੀ ਬਲੱਡ ਪ੍ਰੈਸ਼ਰ ਦੀ, ਪੋਟਾਸ਼ੀਅਮ ਸਿਟਰੇਟ। ਮੈਂ ਇੱਕ ਟੀਸਪੂਨ ਕੱਢਦਾ ਇਹ ਚੋਂ, ਇੱਕ ਲੀਟਰ ਪਾਣੀ ਚ ਘੋਲਦਾ, ਹੌਲੀ ਹੌਲੀ ਪੀ ਜਾਂਦਾ, ਪਹਿਲੀ ਹੈਂਡਲਿੰਗ। ਦੂਜੀ ਹੈਂਡਲਿੰਗ ਰੋਜ਼ੈਲਾ ਟੀ, ਦਿਨ ਚ ਦੋ ਵਾਰੀ ਪੀ ਲਓ। ਤੀਜੀ ਹੈਂਡਲਿੰਗ ਮੈਂ ਕੀ ਕਰੂੰਗਾ? ਸੁਪਰ ਕੈਲ ਡੀ ਥ੍ਰੀ, ਇਹ ਦਿਨ ਚ ਮੈਂ ਤਿੰਨ ਚਾਰ ਲੈ ਲੂੰਗਾ। ਹੁਣ ਜਿਹੜੀ ਤੁਸੀਂ ਗੱਲ ਕਰੀ ਸੀ ਯੋਗਾ, exercise, ਸੈਰ, ਜਿਹੜੀ ਵੀ ਚੀਜ਼ ਤੁਹਾਨੂੰ ਸ਼ਾਂਤ ਕਰੇ, ਮੇਰੇ ਲਈ ਸਭ ਤੋਂ ਜ਼ਿਆਦਾ ਸ਼ਾਂਤ ਚੀਜ਼ ਹੈ, ਮੈਨੂੰ ਤੁਸੀਂ ਪਾਣੀ ਦੇ ਕੰਢੇ ਬਿਠਾ ਦਿਓ, ਚੱਲਦੇ ਪਾਣੀ ਦੇ ਕੰਢੇ। ਕਈ ਲੋਕ ਤੁਸੀਂ ਦੇਖਿਓ, ਤੁਸੀਂ ਸ਼ਾਮ ਨੂੰ ਕਿਸੇ ਦਿਨ ਨਾ ਗਰਮੀਆਂ 'ਚ ਭਾਖੜਾ ਜਾਈਓ, ਬਹੁਤ ਲੋਕ ਸੈਰ ਕਰਨ ਆਉਂਦੇ ਆ।
ਬਿਲਕੁਲ ਜੀ।
ਦੁਨੀਆ ਦੀ ਮੰਨੀ ਹੋਈ ਸਾਇੰਸ ਹੈ, ਵਗਦਾ ਪਾਣੀ ਵੱਡੇ ਵੱਡੇ ਸਟ੍ਰੈਸ ਨੂੰ ਕਾਮ ਕਰ ਦਿੰਦਾ ਹੈ, ਵੱਡੇ ਵੱਡੇ ਸਟ੍ਰੈਸ ਨੂੰ।
ਹੂੰ।
ਇੰਨਾ ਮਜ਼ਾ ਆਉਂਦਾ ਕੁਲਵੰਤ, ਇੱਕ ਤਾਂ ਠੰਡਕ ਹੁੰਦੀ ਹੈ ਗਰਮੀਆਂ 'ਚ, ਉੱਪਰ ਉੱਥੇ ਨਾ ਆਪਣੇ ਵਰਗੇ ਲਾਈਕ ਮਾਈਂਡਡ ਲੋਕ, ਕੋਈ ਕੁੱਤਾ ਘੁਮਾ ਰਿਹਾ, ਕੋਈ ਅੰਕਲ ਜੀ ਮੇਜਰ ਸਾਹਿਬ ਆਪਣਾ ਡੰਡਾ ਚਾ ਕੇ ਜਾ ਰਹੇ ਹੈ, ਉਹ ਦੇਖ ਕੇ ਸ਼ਾਂਤ ਜਿਹਾ ਹੋ ਜਾਂਦਾ ਬੰਦਾ। ਸਟ੍ਰੈਸ ਤੁਹਾਡੇ ਸਿੰਪੈਥੈਟਿਕ ਸਿਸਟਮ ਨੂੰ, ਜਿਹਨੂੰ ਆਪਾਂ ਕਹਿੰਦੇ ਹਾਂ ਔਨ ਨੂੰ ਧੱਕਾ ਮਾਰਦਾ। ਉਹਦੇ ਨਾਲ ਕੀ ਹੁੰਦਾ? ਤੁਹਾਡੀ ਬਾਡੀ 'ਚ ਉਹ ਹਾਰਮੋਨ ਨਹੀਂ ਬਣਨੇ ਜਿਹਨੇ ਤੁਹਾਨੂੰ ਰਿਲੈਕਸ ਕਰਨਾ, ਕੋਰਟੀਸੋਲ ਬਣੀ ਜਾਣਾ। ਉਹਦੇ ਨਾਲ ਤੁਹਾਡਾ ਕੀ ਹੋਣਾ? ਬੀਪੀ ਹਾਇਰ ਐਂਡ ਤੇ ਰਹੇਗਾ। ਬੀਪੀ ਹਾਇਰ ਐਂਡ ਵਾਲੇ ਲੋਕਾਂ ਨੂੰ ਇੱਕ ਹੋਰ ਪ੍ਰੋਬਲਮ ਹੁੰਦੀ ਹੈ, ਉਹ ਕਹਿੰਦੇ ਆ ਬੈਲ ਮੁਝੇ ਮਾਰ, ਉਹ ਹੋਰ ਸਿੰਘ ਫਸਾਨੇ ਆ, ਫਿਰ ਉਹ ਕਿਸੇ ਨਾ ਕਿਸੇ ਨਾਲ ਕਾਰ ਨਾਲ ਖੈਬੜ ਪਏ, ਕਿਸੇ ਬੰਦੇ ਨਾਲ ਖੈਬੜ ਪਏ, ਉਹ ਹੋਰ ਬੀਪੀ ਹਿਲਾਉਣ ਚ ਐਕਸਪਰਟ ਹੋਣੇ ਆਪਣਾ ਤੇ ਦੂਜਿਆਂ ਦਾ।
ਹੂੰ।
ਪਹਿਲੀ ਐਡਵਾਈਸ ਹੁੰਦੀ ਹੈ, ਜਿਹੜੇ ਬੰਦੇ ਦਾ ਬੀਪੀ ਵੱਧਦਾ ਹੁੰਦਾ, ਉਹਨੂੰ ਪਤਾ ਹੁੰਦਾ ਕਿ ਭਾਈ ਮੁੱਲ ਪੰਗੇ ਨਹੀਂ ਲੈਣੇ, ਥੋੜੀ ਸੈਰ, ਥੋੜਾ ਸ਼ਾਂਤੀ ਮਾਹੌਲ, ਕੋਈ ਗਜ਼ਲ ਗੁਜ਼ਲ ਸੁਣ ਲਓ, ਇਸ ਤੋਂ ਵਧੀਆ ਮਗਰ ਜੇ ਪਾਣੀ ਦੇ ਕੰਢੇ ਸੈਰ ਕਰ ਸਕਦੇ, ਲੰਬੀ ਸੈਰ ਇਹੋ ਜਿਹੇ ਬੰਦੇ ਨੂੰ ਦਿਨ ਚ ਦੋ ਵਾਰੀ, ਤੇ ਇਹਨਾਂ ਨੇ ਕੋਈ ਵੀ ਪੈਕਡ ਫੂਡ ਤੇ ਫਰਾਈਡ ਫੂਡ ਨਹੀਂ ਖਾਣਾ।
ਹੂੰ।
ਇਹਨਾਂ ਨੂੰ ਕਦੇ ਵੀ ਕਨਸਟੀਪੇਸ਼ਨ ਨਹੀਂ ਹੋਣੀ ਚਾਹੀਦੀ। ਕੁਲਵੰਤ ਜੀ, ਇੱਕ ਬਹੁਤ ਸੀਰੀਅਸ ਬਿਮਾਰੀ ਹੈ, ਹਾਈ ਬੀਪੀ ਵਾਲੇ ਨੂੰ ਕਈ ਵਾਰੀ ਹੋ ਜਾਂਦੀ ਹੈ, ਕਿਡਨੀਆਂ ਫੇਲ ਹੋ ਜਾਂਦੀਆਂ। ਉਹ ਇੱਕ ਇਹੀ ਚੀਜ਼ ਹੈ ਜਿੱਥੋਂ ਰੱਬ ਹੀ ਮੋੜ ਸਕਦਾ, ਹੋਰ ਕਿਸੇ ਦੇ ਚ ਦਮ ਨਹੀਂ ਹੈ, ਜਿੱਥੋਂ ਰੱਬ ਹੀ ਮੋੜ ਸਕਦਾ।
ਹੂੰ
ਲੋਕੀ ਕੈਂਸਰ ਤੋਂ ਮੁੜ ਜਾਂਦੇ ਆ, ਮਗਰ ਜਿਹੜੇ ਜਿਹਦੀ ਕਿਡਨੀਆਂ ਫੇਲ ਹੋ ਗਈਆਂ, ਡਾਇਲਿਸਿਸ ਤੇ ਚਲਾ ਗਿਆ, ਉਹਨੂੰ ਤਾਂ ਰੱਬ ਦੇ ਤੋਂ ਇਲਾਵਾ ਮੇਰੇ ਹਿਸਾਬ ਨਾਲ ਮੈਂ ਨਹੀਂ ਜਾਣਦਾ ਕੋਈ, ਮੈਂ ਮੇਰੀ ਰਿਸਰਚ ਚੱਲੀ ਜਾਂਦੀ ਹੈ ਕੀ ਕਰਿਆ ਜਾ ਸਕਦਾ। ਉੱਥੇ ਕਿਉਂ ਪਹੁੰਚੀਏ? ਪੱਚੀ ਪੱਚੀ ਲੱਖ ਰੁਪਏ ਦੀ ਸਰਜਰੀ ਹੋ ਰਹੀ ਹੈ, ਕੋਈ ਫਾਇਦਾ ਨਹੀਂ। ਆਪ ਤਾਂ ਖਰਾਬ ਹੁੰਦੇ, ਘਰ ਦਾ ਇੱਕ ਮੈਂਬਰ ਵੀ ਖਰਾਬ ਹੁੰਦਾ ਜਿਹਨੂੰ ਕਿਡਨੀ ਦੇਣੀ ਪੈਂਦੀ ਹੈ।
ਬਿਲਕੁਲ
ਆਪਾਂ ਉੱਥੇ ਕਿਉਂ ਪਹੁੰਚੀਏ? ਤਾਂ prevention is always better than cure, ਮੇਰਾ ਫੰਡਾ ਹੀ ਹੈ ਜੀ। ਤੇ ਅਗਰ ਆਪਾਂ ਬੀਪੀ ਦੇ ਉੱਪਰ ਅਟੈਕ ਕਰ ਦਈਏ, ਪਹਿਲਾਂ ਹੀ ਹੋਣੇ ਨਾ ਦਈਏ, ਆਪਾਂ ਇਹ ਜਿਹੀ ਹਰਕਤਾਂ ਨਾ ਕਰੀਏ ਨਾ ਬੀਪੀ ਹੋਏ, ਕੈਲਸ਼ੀਅਮ, ਮੈਗਨੀਸ਼ੀਅਮ ਤੇ ਪੋਟਾਸ਼ੀਅਮ ਪੂਰਾ ਰੱਖੀਏ। ਦੇਖੋ, ਮੈਂ ਨਹੀਂ ਕਹਿੰਦਾ ਤੁਹਾਨੂੰ ਹੰਡਰਡ ਪਰਸੈਂਟ ਇਹਦੇ ਚ ਹੀ ਕੈਲਸ਼ੀਅਮ ਮੈਗਨੀਸ਼ੀਅਮ ਮਿਲਦਾ, ਹਰ ਇੱਕ ਹਰੇ ਪੱਤੇ 'ਚ ਰੱਬ ਨੇ ਦੋ ਤਿੰਨ ਚੀਜ਼ਾਂ ਪਾ ਕੇ ਦਿੱਤੀਆਂ ਹੋਈਆਂ, ਪੋਟਾਸ਼ੀਅਮ, ਮੈਗਨੀਸ਼ੀਅਮ, ਇਹ ਦੋ ਤਾਂ ਗਰੰਟੀ ਹੈ। ਹੁਣ ਲੋਕਾਂ ਨੂੰ ਸਲਾਦ ਖਾਣ ਨੂੰ ਕਹਿ ਦੋ, ਐਡਾ ਮੂੰਹ ਵੱਟਦੇ ਆ। ਅੱਜ ਦੇ ਟਾਈਮ 'ਚ ਕੁਲਵੰਤ ਜੀ, ਤੁਹਾਡੇ ਇਸ ਵਕਤ ਇੰਡੀਆ 'ਚ best of the best salad the item ਆ ਰਹੀਆਂ, ਨਾਲੇ ਸਸਤੀਆਂ ਆ ਰਹੀਆਂ। ਪੱਤਾ ਗੋਭੀ, ਗੋਭੀ, ਬਰੋਕਲੀ, ਥੋੜਾ ਜਿਹਾ ਵਿੱਚ ਪਾਲਕ ਹੈ ਨਾ, ਰੌਕੇਟ, ਮੈਂ ਤਾਂ ਜੋ ਮਿਲਦਾ ਹਰਾ ਪਾ ਲਓ, ਉਹ ਖਾਓ ਜੀ।
ਬਿਲਕੁਲ। ਤੇ ਰਵਿੰਦਰ ਸਿੰਘ ਜੀ, ਆਪਾਂ ਨੇ ਨਮਕੀਨ ਦੀ ਗੱਲ ਤਾਂ ਕਰ ਲਈ, ਨਮਕ ਦੀ ਗੱਲ ਤਾਂ ਕਰ ਲਈ, ਪਰ ਮਿੱਠਾ ਵੀ ਕਹਿੰਦੇ ਜਿਹੜੇ ਨੇ ਉਹ ਬਲੱਡ ਪ੍ਰੈਸ਼ਰ ਵਧਾਉਣ ਦੇ ਵਿੱਚ ਮਦਦਗਾਰ ਹੁੰਦਾ, ਕਿਉਂਕਿ ਮਿੱਠੇ ਦੇ ਨਾਲ ਬੰਦੇ ਦਾ ਵਜ਼ਨ ਵੱਧਦਾ, ਬੰਦੇ ਨੂੰ ਸ਼ੂਗਰ ਹੁੰਦੀ ਹੈ, ਸ਼ੂਗਰ ਬਾਡੀ ਦੇ ਵਿੱਚ ਵੱਧਦੀ ਹੈ ਤੇ ਉਹਦੇ ਕਰਕੇ ਜਿਹੜੀ ਹੈ ਜਦੋਂ ਖੂਨ ਦੇ ਵਿੱਚ ਸ਼ੂਗਰ ਹੁੰਦੀ ਹੈ ਤਾਂ ਫਿਰ ਜਿਹੜਾ ਸੈੱਲ ਦਾ ਪੋਟਾਸ਼ੀਅਮ ਨਿਕਲ ਕੇ ਖੂਨ ਦੇ ਵਿੱਚ ਮਿਕਸ ਹੋ ਜਾਂਦਾ ਤੇ ਫਿਰ ਉਹ ਗੜਬੜ ਕਰ ਜਾਂਦਾ, ਬਲੱਡ ਪ੍ਰੈਸ਼ਰ ਵੱਧ ਜਾਂਦਾ।
ਹੰਡਰਡ ਪਰਸੈਂਟ ਜੀ ਬਿਲਕੁਲ।
ਤੇ ਇਹਦੇ ਬਾਰੇ ਕਿਵੇਂ?
ਦੇਖੋ, ਦੂਜਾ ਤਰੀਕਾ ਇਹਦੇ ਨਾਲ ਇੱਕ ਹੋਰ ਚੀਜ਼ ਹੈ, ਬਿਲਕੁਲ ਸਹੀ ਡੇਟਾ ਤੁਹਾਡਾ।
ਹੂੰ
ਇਹਦੇ ਨਾਲ ਇੱਕ ਹੋਰ ਚੀਜ਼ ਹੈ, ਜਦੋਂ ਤੁਹਾਡੀ ਸ਼ੂਗਰ ਵਧੇਗੀ, ਤੁਹਾਡੀ ਇਨਸੂਲਿਨ ਰੈਜ਼ਿਸਟੈਂਸ ਹੋਏਗੀ। ਇਨਸੂਲਿਨ ਰੈਜ਼ਿਸਟੈਂਸ ਨੰਬਰ ਇੱਕ ਰੀਜ਼ਨ ਹੈ ਫੈਟੀ ਲਿਵਰ ਦਾ।
ਹੂੰ
ਜਿੱਥੇ ਲਿਵਰ ਫੈਟੀ ਹੋ ਗਿਆ, ਮੈਂ ਕਹਿੰਦਾ ਸਟਾਂਪ ਪੇਪਰ ਤੋਂ ਲਿਖਾ ਲਓ ਖਾਲੀ ਮੇਰੇ ਤੋਂ, ਉਹਨੂੰ ਬੀਪੀ ਹੋਏਗਾ ਹੀ ਹੋਏਗਾ ਇਵੈਂਚੁਅਲੀ।
ਹੂੰ
ਕਿਉਂ? ਕਿਉਂਕਿ ਬਲੱਡ ਦੇ ਵਿੱਚ ਥਿਕਨੈਸ ਹੀ ਵੱਧ ਜਾਂਦੀ ਹੈ। ਫੈਟੀ ਲਿਵਰ ਨਾ ਕੁਝ ਕੈਮੀਕਲਸ, ਕੁਝ ਫੈਟਸ ਨੂੰ ਜਿਹਦਾ ਕੰਮ ਸੀ ਕੱਢਣਾ ਬਲੱਡ ਚੋਂ, ਕੱਢ ਨਹੀਂ ਪਾ ਰਿਹਾ।
ਹੂੰ
ਬਲੱਡ ਥਿਕ ਇੰਨਾ ਹੋ ਗਿਆ ਕਿ ਹੁਣ ਹਾਰਟ ਤੇ ਪ੍ਰੈਸ਼ਰ ਪੈਣ ਲੱਗ ਗਿਆ। ਉੱਥੇ ਗੱਲ ਪਹੁੰਚ ਗਈ। ਅਸੀਂ ਨਾਈਸਿਨ ਦਿੰਦੇ ਹਾਂ ਜਿੱਥੇ ਬਲੱਡ ਥਿਕ ਹੋ ਜੇ, ਨਾਰਮਲੀ ਨੀਚੇ ਆ ਜਾਂਦਾ, ਮਗਰ ਉੱਥੇ ਨਹੀਂ ਪਹੁੰਚਣਾ। ਅਗਰ ਤੁਸੀਂ ਮਿੱਠਾ ਖਾਂਦੇ ਹੋ, ਸਿੰਪਲ ਜਿਹੀ ਗੱਲ ਹੈ, ਪੋਟਾਸ਼ੀਅਮ ਦੀ ਤੇ ਸੋਡੀਅਮ ਦੀ ਕੰਸੰਟ੍ਰੇਸ਼ਨ ਹਿੱਲ ਜਾਂਦੀ ਹੈ ਸੈੱਲ ਦੇ ਇੰਟਰਸੈਲੂਲਰ।
ਹੂੰ।
ਉਹ ਹਿਲਾਉਂਗੇ, ਐਡੀਮਾ ਹੋ ਜਾਏਗਾ, ਐਡੀਮਾ ਹੋ ਜਾਏਗਾ, ਬੀਪੀ ਆਪਣੇ ਆਪ ਆਟੋਮੈਟਿਕਲੀ, ਕਿਉਂਕਿ ਪੋਟਾਸ਼ੀਅਮ ਤੇ ਸੋਡੀਅਮ ਹਿੱਲ ਗਿਆ, ਹੋ ਸਕਦਾ ਜੀ।
ਤੇ ਦੋ ਚੀਜ਼ਾਂ, ਨਿੰਬੂ ਤੇ ਜਿਹੜਾ ਲਸਣ, ਕੀ ਇਹ ਵੀ ਜਿਹੜਾ ਲਸਣ ਤੇ ਅਦਰਕ, ਨਿੰਬੂ ਲਸਣ ਤੇ ਅਦਰਕ, ਕੀ ਇਹ ਵੀ ਬੀਪੀ ਦੇ ਵਿੱਚ ਕੰਮ ਕਰਦੇ ਨੇ? ਲਾਸਟ ਸਵਾਲ ਹੈ ਮੇਰਾ।
ਨਿੰਬੂ ਨਿੰਬੂ ਅੰਮ੍ਰਿਤ ਹੈ ਜੀ। ਨਿੰਬੂ ਲਿਵਰ ਤੋਂ ਫੈਟ ਤਾਰਦਾ, ਉਹ ਬੋਡੀ ਚੋਂ ਕਿਤੋਂ ਵੀ ਫੈਟ ਤਾਰਦਾ। ਨਿੰਬੂ 'ਚ ਬਹੁਤ ਸਾਰੇ ਮਿਨਰਲਸ ਨੇ, ਜਿਸ 'ਚ ਮਾੜਾ ਮੋਟਾ ਪੋਟਾਸ਼ੀਅਮ ਵੀ ਹੈ, ਮਗਰ ਉਸ 'ਚ ਮੇਨਲੀ ਵਿਟਾਮਿਨ ਸੀ ਹੈ, ਜਿਹੜਾ ਲਿਵਰ ਨੂੰ ਦੋ ਤਰੀਕੇ ਨਾਲ ਹੈਲਪ ਕਰਦਾ, ਸੌਰੀ ਬੀਪੀ ਨੂੰ, ਲਿਵਰ ਨੂੰ ਪਤਲਾ ਕਰਦਾ ਤੇ ਐਡਰੀਨਲਸ ਨੂੰ ਸ਼ਾਂਤ ਕਰਦਾ। ਜਿਹੜਾ ਹੈ ਆਪਣਾ ਅਦਰਕ ਤੇ ਲਸਣ, ਇਹ ਸੁਪਰ ਫੂਡਸ ਨੇ। ਲਸਣ ਬਹੁਤ ਵਧੀਆ ਕੰਮ ਹੈ, ਇਹ ਵੀ ਬਲੱਡ ਥਿਨਰ ਹੈ, ਬਲੱਡ ਥਿਨਰ ਬੀਪੀ ਨੂੰ ਆਟੋਮੈਟਿਕਲੀ ਲੋਟ ਲਿਆ ਰਿਹਾ। ਅਦਰਕ ਐਂਟੀਬਾਇਓਟਿਕ, ਐਂਟੀਸੈਪਟਿਕ, ਪਤਾ ਨਹੀਂ ਕੀ ਕੀ ਨਹੀਂ ਹੈ, ਉਹ ਵੀ ਸਰੀਰ 'ਚ ਆਕਸੀਜਨ ਦੀ ਕਪੈਸਿਟੀ ਵਧਾਉਂਦਾ। ਇਹ ਸੁਪਰ ਫੂਡਸ ਨੇ, ਇਹ ਤਾਂ ਮੈਂ ਕਿਸੇ ਨੂੰ ਵੀ ਕਿਸੇ ਵੀ ਕੰਡੀਸ਼ਨ 'ਚ ਖਾਣ ਨੂੰ ਕਹੂੰਗਾ। ਭੁੰਨ ਕੇ ਖਾ ਲਓ, ਹੈ ਨਾ, ਪੀਸ ਬਣਾ ਕੇ ਨਿਘਾਰ ਲਓ। ਤੇ ਸਪੈਸ਼ਲੀ ਜਿਹੜੇ ਲੋਕਾਂ ਦੀ ਸਰਜਰੀ ਹੋਈ ਹੁੰਦੀ ਨਾ ਕੁਲਵੰਤ ਜੀ, ਇੱਕ ਨਵੀਂ ਚੀਜ਼ ਹੈ, ਉਹਨਾਂ ਨੂੰ ਲਸਣ ਛੋਟੇ ਛੋਟੇ ਪੀਸ ਕਰਕੇ ਦਸ ਮਿੰਟ ਕੱਟ ਕੇ ਰੱਖਦੇ ਨੇ, ਫਿਰ ਹੌਲੀ ਹੌਲੀ ਇੱਕ ਇੱਕ ਪੀਸ ਨਿਘਾਰ ਕੇ ਚੱਬ ਕੇ ਖਾਈ ਜਾਣ, ਉਹਨਾਂ ਦੀ ਸਰਜਰੀ ਦੀ ਰਿਕਵਰੀ ਤੇਜ਼ ਹੋ ਜਾਂਦੀ ਹੈ।
ਸ਼ਹਿਦ ਸ਼ਹਿਦ ਦੇ ਵਿੱਚ ਵੀ ਲਸਣ ਫਰਮੈਂਟ ਕਰਕੇ ਖਾਇਆ ਜਾ ਸਕਦਾ ਹੈ।
ਹਾਂ, ਮੈਂ ਕਰਕੇ ਰੱਖਿਆ ਹੋਇਆ, ਤੁਹਾਨੂੰ ਦਿਖਾਇਆ ਵੀ ਹੋਇਆ।
ਹੂੰ
ਅੱਛਾ, ਅਗਰ ਤੁਹਾਨੂੰ ਮੋਨਾਕ ਹਨੀ ਮਿਲ ਜਾਏ, ਉਸ ਤੁਸੀਂ ਸ਼ਹਿਦ 'ਚ ਲਸਣ ਦੀ ਫਾੜੀਆਂ ਕੱਟ ਕੇ ਪਾ ਦਿਓ, ਮਹੀਨੇ ਤਿੰਨ ਲੱਗਣਗੇ ਕਿਉਂਕਿ ਪੂਰਾ ਫਰਮੈਂਟ ਕਰਨਾ ਹੈ, ਮਗਰ ਉਹ ਕੈਂਡੀ ਬਣ ਜਾਂਦੀ ਹੈ।
ਹੂੰ ਹੂੰ
ਸਾਡੇ ਕਲਾਇੰਟਸ ਨੇ ਜੀ ਕੈਨੇਡਾ ਤੋਂ, ਉਹਨਾਂ ਦੀ ਬੱਚਾ ਮੰਗ ਮੰਗ ਕੇ ਖਾਂਦਾ, ਉਹ ਵੀ ਤਿੰਨ ਚਾਰ ਸਾਲ ਦਾ ਬੱਚਾ, ਦੇਖ ਲਓ ਕੈਂਡੀ ਵਾਂਗੂ।
ਇੱਕ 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 ਜਿਹੜਾ ਰੌਲਾ ਰਵਿੰਦਰ ਸਿੰਘ ਜੀ, ਮੈਂ ਲਾਸਟ ਤੇ ਮੈਨੂੰ ਯਾਦ ਆ ਗਿਆ ਕਿ ਡਾਰਕ ਚਾਕਲੇਟ ਜਿਹੜੀ ਹੁੰਦੀ ਹੈ, ਇਹ ਵੀ ਕਿਤੇ ਬਲੱਡ ਪ੍ਰੈਸ਼ਰ ਦੇ ਵਿੱਚ ਕਿਤੇ ਇੱਕ ਸਹਾਇਕ ਸਹਾਇਤਾ ਕਰਦੀ ਹੈ?
ਦੇਖੋ ਕੁਲਵੰਤ ਜੀ, ਯਾਦ ਰੱਖੋ, ਪੀਰੀਅਡਸ 'ਚ ਕੁੜੀਆਂ ਡਾਰਕ ਚਾਕਲੇਟ ਖਾਂਦੀਆਂ ਕਿਉਂਕਿ ਉਹਨਾਂ ਦੇ ਬ੍ਰੇਨ 'ਚ ਸੈਰੋਟੋਨਿਨ ਤੇ ਡੋਪਾਮਾਈਨ ਬਣਨੋਂ ਹਟ ਜਾਂਦਾ ਸਟ੍ਰੈਸ ਕਰਕੇ।
ਹਾਂ, ਬਣਨੋਂ ਹਟ ਜਾਂਦਾ, ਬਿਲਕੁਲ ਬਿਲਕੁਲ।
ਹਾਂ, ਇਹ ਇੱਕ ਤਰ੍ਹਾਂ ਦਾ ਡਾਰਕ ਚਾਕਲੇਟ ਸੈਰੋਟੋਨਿਨ ਤੇ ਡੋਪਾਮਾਈਨ ਬਣਾਉਣ 'ਚ ਹੈਲਪ ਕਰਦਾ, ਜਿਹੜਾ ਕਿ ਤੁਹਾਨੂੰ ਕੀ ਕਰਦਾ, ਆਹਾ ਹਾ, ਮਗਰ ਨਾਲ ਵਿੱਚ ਹੈ ਚੀਨੀ, ਉਹ ਨਹੀਂ ਪਸੰਦ ਤੇ ਕੈਮੀਕਲ। ਇਹਦਾ ਤਰੀਕਾ ਹੈ ਆਪਣੇ ਘਰੇ ਆਪ ਤੁਸੀਂ ਜਿਹੜਾ ਕੋਕੋ ਪਾਊਡਰ ਹੁੰਦਾ ਨਾ, hundred percent cocoa powder sugar free, ਉਹ ਲਿਆਓ, ਵਿੱਚ ਪਾਓ ਦੋ ਬੂੰਦਾਂ ਸਟੀਵੀਆ ਦੀਆਂ, ਵਿੱਚ ਪਾਓ ਆਲਮੰਡ ਮਿਲਕ, ਉਹਨੂੰ ਮਾੜਾ ਗਰਮ ਕਰੋ, ਇੰਜੋਏ ਵੀ ਕਰੋ, ਬੀਪੀ ਤੇ ਸੈਰੋਟੋਨਿਨ ਡੋਪਾਮਾਈਨ ਦੀ ਹੈਲਪ ਵੀ ਹੋ ਜਾਏਗੀ। ਇਹ ਤਰੀਕਾ ਕਰਿਆ ਜਾ ਸਕਦਾ
ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਹਾਡਾ, ਤੁਸੀਂ ਇੱਕ ਵਾਰ ਫੇਰ ਬਾਕਮਾਲ ਜਾਣਕਾਰੀ ਦਿੱਤੀ ਹੈ। ਜਾਂਦੇ ਜਾਂਦੇ ਹੁਣ ਆਪਣੇ ਨੰਬਰ ਦੱਸ ਦਿਓ ਜੀ।
ਜੀ। ਮੇਰਾ ਨੰਬਰ ਹੈ ਜੀ nine triple eight four seven five triple zero, ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ। ਮੈਂ ਸਾਊਥ ਅਫਰੀਕਾ 'ਚ ਹਾਂ, ਇਸ ਲਈ ਮੈਨੂੰ WhatsApp message ਕਰ ਦਿੱਤਾ ਜਾਏ ਜੇ ਤੁਸੀਂ ਕੋਈ ਕੋਚ ਟ੍ਰੇਨਿੰਗ ਪ੍ਰੋਗਰਾਮ ਬਾਰੇ ਜਾਂ ਕੋਈ ਪਰਸਨਲੀ ਕੁਐਸਚਨ ਪੁੱਛਣਾ ਚਾਹੁੰਦੇ ਹੋ। ਵਰਨਾ ਬੈਸਟ ਹੈ ਸਾਡਾ ਸਟਾਫ ਹੈ ਜੀ ਇੰਡੀਆ 'ਚ, ਦਾ ਤਿੰਨੋਂ ਨੰਬਰ ਨੋਟ ਕਰ ਲਓ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ, ਇਹ ਪਹਿਲਾ ਨੰਬਰ ਹੈ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ। ਦੂਜਾ ਨੰਬਰ ਹੈ ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ, ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ। ਤੀਜਾ ਨੰਬਰ ਹੈ seven nine eight six one one two one one eight, seven nine eight six one one two one one eight ਜੀ।
ਬਹੁਤ ਸ਼ੁਕਰੀਆ ਜੀ, ਤੇ ਉਮੀਦ ਕਰਦੇ ਹਾਂ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਸਾਰਿਆਂ ਨੂੰ ਪਸੰਦ ਆਈ ਹੋਵੇਗੀ। ਸ਼ੁਕਰੀਆ ਤੁਹਾਡਾ।
ਮੋਸਟ welcome ਜੀ, ਸਤਿ ਸ਼੍ਰੀ ਅਕਾਲ।
ਤੇ ਦਰਸ਼ਕਾਂ ਨੂੰ ਬੇਨਤੀ ਹੈ ਜੀ, ਫਟਾਫਟ ਫੋਨ ਚੱਕੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇੰਡੀਆ ਦੇ ਵਿੱਚ ਲਗਭਗ ਹਰ ਤੀਜੇ ਬੰਦੇ ਨੂੰ ਬਲੱਡ ਪ੍ਰੈਸ਼ਰ ਜਾਂ ਵੱਧ ਹੈ ਤੇ ਜਾਂ ਘੱਟ ਹੈ। ਤੇ ਜੇਕਰ ਤੁਹਾਡੀ ਵੀਡੀਓ ਕਿਸੇ ਇੱਕ ਬੰਦੇ ਦੇ ਵੀ ਕੰਮ ਆ ਗਈ, ਤੁਸੀਂ ਸ਼ੇਅਰ ਕੀਤੀ, ਉਹਨੇ ਖੋਲ੍ਹ ਕੇ ਵੇਖੀ ਤੇ ਸਾਡੇ ਦਿੱਤੇ ਗਏ, ਰਵਿੰਦਰ ਸਿੰਘ ਜੀ ਦੇ ਦਿੱਤੇ ਗਏ ਟਿਪਸ ਨੂੰ ਉਹਨਾਂ ਨੇ ਫੋਲੋ ਕੀਤਾ ਤੇ ਉਹਨਾਂ ਨੂੰ ਫਾਇਦਾ ਹੋ ਗਿਆ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, ਆਵਾਜ਼ੇ ਪੰਜਾਬ, ਫੇਸਬੁੱਕ ਪੇਜ News Asia Punjabi ਤੇ ਫੇਸਬੁੱਕ ਪੇਜ News Asia Hindi ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।